ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel ਤੇ। ਤੇ ਅੱਜ ਆਪਾਂ ਬਣਾਵਾਂਗੇ Galgal ka achar। Galgal ka achar ਬਣਾਉਣ ਵਾਸਤੇ ਇੱਕ ਕਿੱਲੋ ਆਪਾਂ ਨੇ Galgal ਲਈਆਂ ਏ ਤੇ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਧੋ ਕੇ ਰੱਖ ਲਿਆ ਸੀਗਾ, ਬਿਲਕੁਲ ਸੁਕਾ ਲਿਆ ਸੀ ਗਲਗਲਾਂ ਨੂੰ ਤੇ ਹੁਣ ਕੱਟ ਲਵਾਂਗੇ। ਸਾਰੀਆਂ ਗਲਗਲਾਂ ਆਪਾਂ ਨੇ ਕੱਟ ਕੇ ਰੱਖ ਲਈਆਂ। ਇਸ ਵੱਡੇ ਵੱਡੇ ਪੀਸਾਂ ਦੇ ਵਿੱਚ ਆਪਾਂ ਨੇ ਗਲਗਲਾਂ ਨੂੰ ਕੱਟਿਆ ਏ। ਕੱਟੀਆਂ ਹੋਈਆਂ ਗਲਗਲਾਂ ਨੂੰ ਆਪਾਂ ਇੱਕ ਸੁੱਕਾ ਵੱਡਾ ਬਰਤਨ ਲਿੱਤਾ ਹੈ, ਇਹਦੇ ਵਿੱਚ ਪਾ ਦੇਵਾਂਗੇ। ਬਿਲਕੁਲ ਹੀ ਸਿੰਪਲ ਤਰੀਕੇ ਨਾਲ ਆਪਾਂ Galgal ka achar ਬਣਾ ਕੇ ਤਿਆਰ ਕਰਾਂਗੇ।
Galgal ka achar ਬਣਾਉਣ ਵਾਸਤੇ ਜੋ ਘਰ ਦੇ ਵਿੱਚ ਆਪਣੇ ਮਸਾਲੇ ਪਏ ਨੇ, ਉਹਨਾਂ ਨਾਲ ਹੀ ਆਪਾਂ ਅਚਾਰ ਬਣਾ ਕੇ ਤਿਆਰ ਕਰਾਂਗੇ।
ਇੱਕ ਕਿੱਲੋ Galgal ਦੇ ਆਚਾਰ ਦੇ ਵਿੱਚ ਆਪਾਂ ਤਿੰਨ ਚਮਚ ਨਮਕ ਦੇ ਐਡ ਕਰ ਦੇਵਾਂਗੇ, ਕਿਉਂਕਿ ਅਚਾਰ ਦੇ ਵਿੱਚ ਨਮਕ ਜ਼ਿਆਦਾ ਪਾਇਆ ਜਾਂਦਾ ਹੈ। ਇੱਕ ਚਮਚ ਪਾ ਦੇਵਾਂਗੇ ਆਪਾਂ ਲਾਲ ਮਿਰਚ ਦਾ। ਥੋੜ੍ਹੀ ਜਿਹੀ ਆਪਾਂ ਹਲਦੀ ਐਡ ਕਰ ਦੇਵਾਂਗੇ। ਇਸ ਤਰ੍ਹਾਂ ਕੁੱਟ ਕੇ ਮੈਂ ਕਾਲੀਆਂ ਮਿਰਚਾਂ ਲਿੱਤੀਆਂ, ਇਹ ਵੀ ਆਪਾਂ ਵਿੱਚ ਐਡ ਕਰ ਦੇਵਾਂਗੇ। ਦੋ ਚਮਚ ਚੀਨੀ ਦੇ। ਚਮਚ ਦਾ ਚੌਥਾ ਹਿੱਸਾ ਆਪਾਂ ਕਰ ਦੇਵਾਂਗੇ ਕਲੌਂਜੀ ਐਡ। ਦੋ ਚਮਚ ਜਿਹੜੇ ਆਪਾਂ ਨੇ ਚੀਨੀ ਦੇ ਪਾਏ ਆ, ਉਹ ਪਾਉਣ ਦੇ ਨਾਲ ਅਚਾਰ ਜਿਹੜਾ ਆਪਣਾ ਖਰਾਬ ਨਹੀਂ ਹੁੰਦਾ। ਚੀਨੀ ਪਾਉਣ ਦੇ ਨਾਲ ਅਚਾਰ ਦਾ ਕਲਰ ਵੀ ਵਧੀਆ ਆਉਂਦਾ ਹੈ। ਚੀਨੀ ਪਾਉਣ ਦੇ ਨਾਲ ਚੀਨੀ ਪਾਣੀ ਛੱਡ ਦਿੰਦੀ ਆ ਤੇ ਇਹਨਾਂ ਅਚਾਰ ਆਪਣਾ ਬਿਲਕੁਲ ਖਰਾਬ ਨਹੀਂ ਹੋਏਗਾ। ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਮਿਕਸ ਕਰ ਦੇਵਾਂਗੇ Galgal ਦੇ ਵਿੱਚ। ਜੇਕਰ ਤੁਹਾਡੇ ਕੋਲ ਕਸ਼ਮੀਰੀ ਲਾਲ ਮਿਰਚ ਜਾਂ ਕਾਲਾ ਨਮਕ ਆ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਅਚਾਰ ਨੂੰ ਕੱਚ ਦੇ ਬਰਤਮਾਨ ਦੇ ਵਿੱਚ ਪਾ ਕੇ ਰੱਖ ਦੇਵਾਂਗੇ। ਚੰਗੀ ਤਰ੍ਹਾਂ ਆਪਾਂ ਨੇ ਵਰਤਮਾਨ ਨੂੰ ਧੋ ਕੇ ਧੁੱਪ ਦੇ ਵਿੱਚ ਸੁਕਾ ਲਿਆ ਸੀਗਾ ਪਹਿਲਾਂ। ਬਿਲਕੁਲ ਪਾਣੀ ਆ ਆਪਣਾ ਡੱਬੇ ਦੇ ਵਿੱਚ ਨਹੀਂ ਹੋਣਾ ਚਾਹੀਦਾ। ਪੰਜ ਤੋਂ ਸੱਤ ਦਿਨ ਵਾਸਤੇ ਆਪਾਂ ਅਚਾਰ ਨੂੰ ਧੁੱਪਾਂ ਲਵਾਵਾਂਗੇ ਤੇ ਅਚਾਰ ਆਪਣਾ ਛੇਤੀ ਬਣ ਕੇ ਤਿਆਰ ਹੋ ਜਾਣਾ। ਛਿਲਕਾ ਜਿਹੜਾ ਨਰਮ ਹੁੰਦਾ ਹੈ ਤੇ ਛੇਤੀ ਅਚਾਰ ਬਣ ਜਾਂਦਾ ਹੈ। ਤੁਸੀਂ ਵੀ ਅਚਾਰ ਨੂੰ ਇਸ ਤਰ੍ਹਾਂ ਬਣਾ ਕੇ ਜ਼ਰੂਰ ਖਾਇਓ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਕਰ ਲਿਓ ਸਾਡੀਆਂ ਹੋਰ ਰੈਸਪੀਆਂ ਦੇਖਣ ਵਾਸਤੇ।